ਤਾਲੀ ਗੱਲ ਪੈਸੇ ਤੇ ਡਰਾਮਾ ਬਹੁਤ ਹੀ ਵੱਧ ਵਧੀਆ ਪ੍ਰਬੰਧ ਜਿਹੜਾ ਕੀਤਾ ਗਿਆ ਬਈ ਜੇ ਟੇਬਲ ਤੇ ਸਾਰੇ ਪੰਜਾਬ ਦੇ ਵਿੱਚੋਂ ਕੋਕੋ ਵਕਤੀਆਂ ਕਮੇਟੀਆਂ ਤੇ ਕਲੱਬ ਜਿਹੜੇ ਵਾਜੀਆਂ ਕਰਾਉਂਦੇ ਉਹਨਾਂ ਨੂੰ ਸਨਿਹਾ ਦਿੱਤਾ ਗਿਆ ਤੇ ਪਹੁੰਚੇ ਵੀ ਆ ਤੇ ਕੁਝ ਭਰਾ ਕਿਸੇ ਕਾਰਨਾ ਕਰਕੇ ਰਹਿ ਗਏ ਉੱਥੇ ਖੜਾ ਸਾਰੇ ਦਿਖਾਈ ਚੱਲੋ ਤੇ ਅੱਜ ਆਪਾਂ ਨੇ ਬਹੁਤ ਹੀ ਵਧੀਆ ਗੱਲ ਕੀਤਾ ਤੇ ਬਹੁਤ ਹੀ ਸਲਾਘਾਯੋਗ ਜਿਹੜਾ ਹੰਕਾਰਾ ਮਿਲਿਆ ਸਾਰੇ ਭਰਾਵਾਂ ਦੀ ਸਹਿਮਤੀ ਦੇ ਨਾਲ ਕੁਝ ਨਿਯਮ ਵੀ ਬਣਾਏ ਆ ਦੇਖੇ ਬਾਜ਼ਾਰ ਵੀ ਕੀਤਾ ਜਿਹੜਾ 21 ਤਰੀਕ ਦਾ ਕੱਟ ਸੀ ਉਹ ਕੈਨਸਲ ਕਰ ਦਿੱਤਾ ਗਿਆ ਜੀ ਕਿਉਂਕਿ ਜਿਹੜਾ ਕੰਮ ਉਦੋਂ ਹੋਣਾ ਉਹ ਅੱਜ ਹੋ ਗਿਆ ਕਿ ਕੱਟ ਵਾੜਾ ਹੋ ਜਾਣਾ ਸੀ ਗਰਮੀ ਵੀ ਬਹੁਤ ਜ਼ਿਆਦਾ ਆ ਅੱਜ ਵੀ 250 ਬੰਦੇ ਦਾ ਕੱਟ ਸੀ ਜਿਹੜੇ ਬੰਦੇ ਬਸ ਸਾਰੀ ਵਧੀਆ ਸਤਕਾਰ ਜੋਗਾ ਸਾਡੇ ਵਾਸਤੇ ਜਿਹਨਾਂ ਨੇ ਆਉਣਾ ਸੀ ਉਹ ਵੀ ਵਧੀਆ ਤੇ ਅੱਜ ਜਿਹੜੇ ਸੀਨੀਅਰ ਪਲੇਅਰ ਆਏ ਸੀ ਉਹਨਾਂ ਦੀ ਸਹਿਮਤੀ ਨਾਲ ਇਹ ਰੂਲ ਪਾਸ ਕੀਤੇ ਗਏ ਆ ਤੇ ਮੈਂ ਚਾਹੂੰਗਾ ਕਿ ਸਾਰੇ ਕਬੂਤਰਬਾਜ਼ ਭਰਾ ਕਬੂਤਰਬਾਜ਼ੀ ਨੂੰ ਉੱਤੇ ਚੁੱਕਣ ਲਈ ਇਹ ਰੂਲਾਂ ਨੂੰ ਜਿਹੜੇ ਫੋਲੋ ਕਰਨਗੇ ਜਿਹੜੇ ਰੂਲ ਲਿਖੇ ਗਏ ਅੱਜ ਸਾਰਿਆਂ ਦੀ ਸਹਿਮਤੀ ਦੇ ਨਾਲ ਉਹ ਜਿਹੜਾ ਪਹਿਲਾ ਰੂਲਾ ਬਾਜੀ ਛੱਡਪਦਾ ਸਮਾਂ ਸਵੇਰੇ 7 ਵਜੇ ਤੋਂ 7 ਵਜੇ ਦਾ ਹੋਰੇ ਲੈਣਾ ਹੈ। ਸ਼ਾਮ ਨੂੰ 7 ਵਜੇ ਪੈਸੇ ਜਿਹੜੇ ਸਾਂਝੇ ਹੋਣਗੇ ਆਰਾਮਾ ਤੇ ਕਮੇਟੀ ਦੀ ਮਰਜ਼ੀ ਹੋਊਗੀ। ਐਂਟਰੀ ਵੱਧ ਤੋਂ ਵੱਧ 1100 ਘੱਟ ਤੋਂ ਘੱਟ 1100 ਤੇ ਵੱਧ ਤੋਂ ਵੱਧ 5200 ਹੋਵੇਗੀ। ਜੇ 7200 ਰੁਪਏ ਐਂਟਰੀ ਕਰਨੀ ਹੈ ਤਾਂ ਉਹਦਾ ਨਾਮ ਜਿਹੜਾ 1.5 ਲੱਖ ਰੁਪਏ ਮਤਲਬ ਇੱਕ ਬੋਲਟ ਜਾਂ ਦੋ ਮੋਟਰਸਾਈਕਲ ਜਾਂ ਉਸ ਤੋਂ ਵੱਡਾ ਨਾਮ ਜਿੰਨਾ ਆਪਾਂ ਮਰਜ਼ੀ ਰੱਖ ਸਕਦੇ ਹਾਂ। 12 ਵਜੇ ਤੋਂ ਪਹਿਲਾਂ ਜਿਹੜਾ 1 ਘੰਟੇ ਦਾ ਟਾਈਮ ਹੋਊਗਾ ਉਸ ਤੋਂ ਬਾਅਦ ਅੱਧੇ ਘੰਟੇ ਦਾ ਟਾਈਮ ਹੋਊਗਾ ਜਿਹੜੇ ਕੂਤਰ ਨੂੰ 5 ਮਿੰਟ ਲੱਗੇ ਇੱਕ ਵਾਰੀ ਉਹ ਮੁੜ ਕੇ ਅੱਧਾ ਘੰਟਾ ਨਹੀਂ ਖੜੂਗਾ ਜਿੰਨ ਤਹਾਰ ਤੋਂ ਪਹਿਲਾਂ ਜੜਦੇ ਕੂਤਰਾਂ ਤੇ ਟਾਈਮ ਲੱਗੂਗਾ ਕੁੱਲੇ ਲੱਗਣ ਤੋਂ ਬਾਅਦ ਜਿੰਨੇ ਕੂਤਰ ਬਾਜੀ ਥੋੜਿਆ ਉਹਨਾਂ ਸਾਰਿਆਂ ਦਾ ਵੇਰਵਾ ਜਿਹੜਾ ਦੱਸਿਆ ਜਾਊਗਾ ਐਂਟਰੀ ਵਾਲੇ ਪੈਸੇ ਜੋ ਨਾਮ ਨਹੀਂ ਦਿੱਤਾ ਜਾਊਗਾ ਕਾਪੀ ਵਾਲੇ ਨੂੰ 3500 ਰੁਪਏ ਦਿੱਤਾ ਜਾਊਗਾ ਬਾਕੀ ਕਮੇਟੀ ਦੀ ਮਰਜ਼ੀ ਹੈ ਜਿੰਨੇ ਮਰਜ਼ੀ ਦੇਵੇ ਆਪਣੇ ਕੋਲੋਂ ਜਿਹੜੀ ਬਾਜੀ ਹੈ ਬਾਜੀ ਵਾਲੇ ਪੈਸੇ ਉਹਨਾਂ 'ਚੋਂ ਸਿਰਫ 3100 ਕੱਟਿਆ ਜਾਊਗਾ ਜਿਹੜੀ 1100 ਵਾਲੀ ਖੁੱਲੀਆਂ ਬਾਜ਼ੀਆਂ ਹੁੰਦੀਆਂ ਪਿੰਡਾਂ ਦੇ ਵਿੱਚ ਉਹਦੇ ਉੱਤੇ 1000 ਰੁਪਏ ਹੋਊਗਾ ਰੋਟੀ 10 ਵਜੇ ਤੋਂ ਪਹਿਲਾਂ ਖਵਾਈ ਜਾਵੇ ਆਰਾਮ ਵਾਲੀ ਬਾਜ਼ੀ ਦੇ ਵਿੱਚ 200 ਰੁਪਏ ਤੱਕ ਟੋਟੋ-ਟੋਟੋ ਫਿਰ ਜੁਣੀ ਚਾਹੀਦੀ ਆ ਜਿਹੜੀ ਖੁੱਲੀਆਂ ਬਾਜ਼ੀਆਂ ਉਹਨਾਂ ਦੇ 100 ਰੁਪਏ ਕੱਟਿਆ ਜਾਊਗਾ ਜਿਹਦੇ ਤੇ ਕੋਈ ਆਰਾਮ ਨਹੀਂ ਹੋਊਗਾ ਰੋਟੀ ਦਾ 100 ਰੁਪਏ ਕੱਟਿਆ ਜਾਊਗਾ ਐਂਟਰੀਆਂ ਜਿਹੜੀਆਂ 1 ਮਾਰਚ ਤੋਂ ਪਹਿਲਾਂ ਫੜੀਆਂ ਜਾਣਗੀਆਂ ਸੌਰੀ 1 ਮਾਰਚ ਤੋਂ ਪਹਿਲਾਂ ਨਹੀਂ ਫੜੀਆਂ ਜਾਣਗੀਆਂ 1 ਮਾਰਚ ਤੋਂ ਬਾਅਦ ਫੜੀਆਂ ਜਾਣਗੀਆਂ ਜੇ ਤੇ ਜਿਹੜੀ ਕਲੱਬ ਦੀ ਮਰਜ਼ੀ ਨੂੰ ਦਿੱਤੀ ਜਾਊਗੀ ਉਹਨਾਂ ਦੀ ਮਰਜ਼ੀ ਆ ਤਿੰਨ ਥਾਂ ਦਾ ਵੀ ਪੰਜ ਥਾਂ ਦਾ ਵੀ ਭਾਵੇਂ ਕੱਲੇ ਉਹ ਦਵੇ ਇੱਕ ਪਿੰਡ ਜੇ ਇੱਕ ਬਾਜੀ ਹੋਊਗੀ ਤੇ ਬਾਜੀ ਪਿੰਡ ਦੀ ਸਹਿਮਤੀ ਨਾਲ ਦੂਜੀ ਬਾਜੀ ਹੋ ਸਕਦੀ ਹੈ ਜੇਕਰ ਪਿੰਡ ਸਹਿਮਤ ਆ ਜੇਕਰ ਕਪੂਤਰ ਜਿੰਨੇ ਮਰਜ਼ੀ ਬੰਦਾ ਇੰਟਰ ਕਰ ਸਕਦਾ ਜੇਕਰ ਉਹ ਬਾਜੀ ਦਾ ਰੌਲਾ ਹੁੰਦਾ ਤਾਂ ਉਹਦਾ ਫੈਸਲਾ ਜਿਹੜੀ ਕਮੇਟੀ ਬਾਜੀ ਕਰਾਊਗੀ ਉਹ ਕਰੂਗੀ ਜੇ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਜੇ ਕੋਈ ਖਿਡਾਰੀ ਉਹਨਾਂ ਨੂੰ ਖਰਾਬ ਕਰਦਾ ਜਾਂ ਗਲਤ ਕੋਈ ਅਪਸ਼ਬਦ ਬੋਲਦਾ ਤਾਂ ਜਿਹੜੀ ਉਹਨਾਂ ਦੀ ਹਲਕੇ ਦੀ ਕਮੇਟੀ ਆ ਫਿਰ ਉਹਨਾਂ ਤੇ ਕਾਰਵਾਈ ਕਰੂਗੀ ਜੇਕਰ ਕੋਈ ਕੁਦਰਤੀ ਆਫਤਾਂ ਦੀ ਆ ਜਾਂ ਬੰਦਾ ਜਾਣ ਪੁੱਝ ਕੇ ਕਿਸੇ ਵੀ ਕਾਰਨ ਕਰਕੇ ਬਾਜੀ ਕੈਨਸਲ ਹੋ ਜਾਂਦੀ ਆ ਤਾਂ ਉਹ ਬਾ지ੀਆਂ ਤੋਂ ਬਾਅਦ 1 ਮਹੀਨੇ ਦੇ ਵਿੱਚ ਵਿੱਚ ਪੈਸੇ ਵਾਪਸ ਕੀਤੇ ਜਾਣ ਨਹੀਂ ਤਾਂ ਉਹ ਸਮੇਤ ਵਿਆਜ ਉਹ ਪੈਸੇ ਵਾਪਸ ਕਰਨੇ ਪੈਣਗੇ। ਛਤਰੀ ਦੇ ਘੰਗਰੂ ਬੰਦ ਹੋਣਗੇ ਭਾਵੇਂ ਦੂਸਰੀ ਬਾਜੀ ਆ ਭਾਵੇਂ ਕੈਰ ਦੀ ਬਾਜੀ ਆ। ਜੇਕਰ ਕੋਈ ਬਾ지ੀਆਂ ਰੋਂਦਾ ਭੇਗੀ ਦੇ ਵਿੱਚ ਕੂਪਰ ਨੂੰ ਐਂਟਰ ਕਰਾਉਣਾ ਕਰੀਂ ਖਾ ਕਰਦਾ ਕਿਸੇ ਬੰਦੇ ਨਾਲ ਉਹ ਬੰਦਾ ਆਪਣੇ ਇਲਾਕੇ ਜਿਹੜੀ ਕਮੇਟੀ ਬਣੂਗੀ ਉਹ ਨਾਲ ਸੰਪਰਕ ਕਰੂਗਾ। ਬਾ지ੀਆਂ 25 ਮਾਰਚ ਤੋਂ ਲੈ ਕੇ 25 ਸਤੰਬਰ ਤੱਕ ਹੋਣਗੀਆਂ। ਕੂਪਰ ਛੱਡੜ ਦੋ। ਇੱਕ ਘੰਟੇ ਦੇ ਬਾਅਦ ਬਾਅਦ ਜਿਹੜਾ ਮਰਜ਼ੀ ਕੋਈ ਕਾਫੀ ਜਿਹੜਾ ਫੜੂਗਾ ਤਾਂ ਉਹਨੂੰ ਚੈੱਕ ਕਰਨੇ ਹੋਣਗੇ ਕੂਤਰ ਜੇਕਰ ਕੋਈ ਕੂਤਰ ਬਾਜ਼ੀਆਂ ਬੰਦ ਕਰਵਾਉਣ ਸੰਬੰਧੀ ਕੋਈ ਕਾਰਵਾਈ ਕਰਨ ਦੀ ਗੱਲ ਕਰਦਾ ਉਹਨੂੰ 10000 ਰੁਪਏ ਜੁਰਮਾਨਾ ਜੇ ਦੂਜੀ ਵਾਰੀ ਫੇਰ ਗੱਲ ਕਰਦਾ ਤਾਂ ਉਹ 1 ਸਾਲ ਵਾਸਤੇ ਬੈਨ ਹੋਊਗਾ ਮਰੇ ਹੋਏ ਤੇ ਜ਼ੋਰ ਲੱਗੇ ਹੋਏ ਕੂਤਰ ਤੇ ਨਾਲ ਪੈਸੇ ਪਾ ਕੇ ਜਦੋਂ ਆਪਾਂ ਮਿੱਤਰੇ ਚ ਪਾ ਕੇ ਕੂਤਰ ਹੈ ਜੋ ਬੰਦਾ ਇਦਾਂ ਨਹੀਂ ਉਹਨਾਂ ਪਾਦਾ ਤਾਂ 1 ਸਾਲ ਵਾਸਤੇ ਬੈਨ ਹੋਊਗਾ ਇਨਾਮਾਂ ਦਾ ਸਵੇਰੇ ਬਾਜੀ ਤੋਂ ਪਹਿਲਾਂ ਦੱਸਿਆ ਜਾਵੇ ਜਦੋਂ ਛੱਡਣੀ ਹੈ ਬਾਜੀ ਕਿ ਕਿੰਨੇ ਤੁਹਾਡੇ ਨਾਮ ਦੇਣੇ ਆ ਤੇ ਕਿਹੜੇ ਕਿਹੜੇ ਨਾਮ ਦੇ ਪਾਣੀ ਵਾਲੇ ਦਾ 700 ਰੁਪਿਆ ਹੋਊਗਾ ਤੇ ਵੱਡੀ ਬਾਜੀ ਤੇ ਦੋ ਬਣੇ ਬੰਦੇ ਹੋਣਗੇ ਪਾਣੀ ਵਾਲੇ ਜਿਹੜਾ ਲੰਘਣਾ ਕਰੂਗਾ ਨਾ ਰੂਲਾ ਦੇ ਉਹਨਾਂ ਨੂੰ 5000 ਰੁਪਏ ਜੁਰਮਾਨਾ ਤੇ 1 ਸਾਲ ਲਈ ਬੈਨ ਹੋਊਗਾ ਬਤਾ ਪੋਸਟਰ ਵਿੱਚ ਐਂਟਰੀ ਦਾ ਮਿਹਰਬਾਨੀ ਹੋਊਗਾ ਉਹ ਤੁਸੀਂ ਘੱਟ ਵੱਧ ਕਰਕੇ ਜਿਵੇਂ ਕੁਝ ਵੀ ਲਿਖ ਸਕਦੇ ਆ ਤੇ ਇਨਾਮਾਂ ਦਾ ਮਿਹਰਬਾਨੀ ਹੋਊਗਾ ਲਾਈਵ ਵਿੱਚ ਪਾਣੀ ਦਿੰਦੇ ਹੋਏ ਪੁੱਤਰ ਨੂੰ ਤੇ ਪਿੰਜਰੇ ਚ ਪਾਏ ਪੁੱਤਰ ਉਹ ਨਹੀਂ ਦਿਖਾਇਆ ਨਹੀਂ ਤੁਹਾਨੂੰ ਲਾਈਵ ਵਾਲਿਆਂ ਨੂੰ ਪਹਿਲਾਂ ਦੱਸਣਾ ਹੋਊਗਾ ਉੱਚੇ ਪੁੱਤਰ ਨੂੰ ਕਮੇਟੀ ਦਾ ਫੈਸਲਾ ਹੋਊਗਾ 2 ਘੰਟੇ ਤੋਂ ਬਾਅਦ ਕਿੰਨਾ ਸਮਾਂ ਦੇਣਾ ਉਹ ਕਮਪੀਅਨ ਡਿਸੀਡਿੰਗ ਕਰੂਗਾ ਉਹ ਕਮੇਟੀ ਜਾਂ ਉਥੇ ਦੇ ਨਾਲ ਕੁਤਰਵਾਜ ਹਣੇ ਹੋਣਗੇ ਉਹ ਰਿਸੈਕਟ ਕਰਦੇ ਬਾਜੀ ਪਿੰਡ ਦੀ ਪੰਚਾਇਤ ਜੀ ਜੇ ਪੰਚਾਇਤੋਂ ਨਹੀਂ ਬਣਦੀ ਤਾਂ ਪਿੰਡ ਦੇ ਲੰਬੜਦਾਰ ਜਾਂ ਚਾਰ ਮੋਹਤ ਪਰ ਬੰਦੇ ਆ ਜਿਹੜੇ ਉਹਨਾਂ ਦੇ ਨਾਲ ਲੈਟਰ ਪੈਡ ਤੇ ਲਿਖ ਕੇ ਉਹ ਆਪਣੇ ਕੋਲ ਰੱਖਣਾ ਹੋਊਗਾ ਤਾਂ ਕੋਈ ਪੁਲਿਸ ਆਉਂਦੀ ਆ ਤਾਂ ਪਰ ਉਹ ਦਿਖਾ ਸਕੀਏ ਬਾਜੀਆਂ ਦੇ ਵਿੱਚ ਕਿਸੇ ਕਿਸਮ ਦਾ ਰੌਲਾ ਪੈਂਦਾ ਉਹ ਜੀ ਗੁਰੂ ਤੁਹਾਨੂੰ ਨਾਂ ਲੈ ਕੇ ਆਓ ਇਹ ਫੈਸਲਾ ਕਮੇਟੀ ਕਰੂਗੀ ਜਾਂ ਕਿਸੇ ਵੀ ਤਰੀਕੇ ਨਾਲ ਜੇ ਤੁਹਾਨੂੰ ਕੋਈ ਕਿਸੇ ਵੀ ਪ੍ਰਕਾਰ ਦੀ ਕੋਈ ਕਿਸੇ ਨੇ ਸ਼ਰਕਾ ਲੱਗਦੀ ਹੈ ਕਿਸੇ ਵੀ ਤਰੀਕੇ ਦੀ ਤਾਂ ਕਮੇਟੀ ਜਾ ਜਿਹੜਾ ਕਲਾਬ ਬਾਜੀ ਕਰਾਉਂਦਾ ਇਹ ਕਰੇ ਫੈਸਲਾ ਇਸ ਚੀਜ਼ ਨੂੰ ਗੁਰੂ ਕਾਂ ਦੇ ਵਿੱਚ ਨਾ ਲੈ ਕੇ ਆਓ ਤੇ ਦੂਸਰਾ ਵਾਲੀਆਂ ਬਾਜ਼ੀਆਂ ਜਿਹੜੀਆਂ ਇਹ ਬਾਜ਼ੀਆਂ 7 ਵਜੇ ਤੋਂ ਲੈ ਕੇ 6 ਵਜੇ ਤੱਕ ਦਾ ਟਾਈਮ ਹੋਊਗਾ ਪਹਿਲੇ ਦਿਨ ਦੂਜੇ ਦਿਨ 8 ਤੋਂ 6 ਇਹ ਪਿੰਡ ਦੇ ਪਿੰਡ ਦੀ ਮਰਜ਼ੀ ਹੋਊਗੀ ਬਾਜੀ 3300 ਕਰਾਵੇ 64 ਜਾਂ ਜਿੰਨੇ ਦਿਨ ਵਰਤੀ ਕਰਾਉਣੀ ਹੈ ਸਵੇਰੇ ਫੜੇ ਗਏ ਕੂਤਰ ਨੂੰ 40 ਮਿੰਟ ਦਿੱਤੇ ਜਾਣਗੇ ਤੇ ਰੂਲ ਹੈ ਜੀ ਬਾਕੀ ਜਿੰਨੇ ਵੀ ਕਮੇਟੀ ਦੇ ਮੈਂਬਰ ਆ ਉਹਨਾਂ ਦਾ ਸਹਿਯੋਗ ਇੱਥੇ ਕਿੰਨੀ ਤਰੀਕ ਦਾ ਕਿ ਸ਼ੁਕਰੀਆ ਲਈ ਜਾਂ ਵੀਰੋ ਅੱਜ ਬਾਅਦ ਵੀ ਕਲੱਬ ਦੀ ਪੰਜਾਬ ਦੀ ਕਮੇਟੀ ਬਣਾਵਾਂਗੇ ਸਾਰੇ ਦੇ ਕਰਾ ਲੇ ਸੈਂਬ ਸਭ ਦੇ ਕਰਾ ਲੇ ਕਿ ਜੇ ਕੋਈ ਬੰਦਾ ਭਰਾ ਸੰਪਰਕ ਕਰਨਾ ਚਾਹਦਾ ਸਾਡੇ ਨੰਬਰ ਲੈ ਲਵੇ ਤੇ ਜਿਵੇਂ ਕਲੱਬ ਬਣਨੇ ਜਾਂ ਰਜਿਸਟਰ ਕਰਾਉਣੇ ਆਪਾਂ ਦੱਸ ਦਾਂਗੇ ਉਹਨੂੰ ਤੇ ਆਪਾਂ ਫਿਰ ਆਸਾ ਕਰਦੇ ਹਾਂ ਵੀ ਸਾਰੇ ਭਰਾਏ ਰੂਲਸ ਫੋਲੋ ਕਰੋਗੇ 21 ਵਾਲਾ ਕਾਠ ਜਿਹੜਾ ਉਹ ਕੈਨਸਲ ਆ ਇਹ ਆਪਾਂ ਸਾਰੇ ਗਰੁੱਪਾਂ ਦੇ ਵਿੱਚ ਪਾ ਦਾਂਗੇ ਆਪ ਦੀ ਸੋਣੇ ਲੈਣੇ ਰੂਲ ਜਿਹੜੇ ਹੈਗੇ ਆ ਇਹ ਸਾਰੇ ਸੀਨੀਅਰ ਸਰਕਾਰ ਜੋਗ ਬਿਹਰ ਜਿਹੜੇ ਪਹੁੰਚੇ ਆ ਜਿਹਨਾਂ ਦੀ ਵੱਡੀ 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 ਦੇਣ ਆ ਉਪਰਵਾਜੀ ਨੂੰ ਅਸਰ ਦਾ ਇਸ ਧੰ ワイフニカカルサー、ワイフニカルサー。